ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਬਾਰਾਂ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਜਿਵੇਂ ਉਮੀਦ ਸੀਗੀ, ਮੌਸਮ ਤਕਰੀਬਨ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਸਵੇਰ ਵੇਲੇ ਤੋਂ ਹੀ ਸਾਫ਼ ਹੈ, ਤਕਰੀਬਨ ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ। ਹਵਾ ਦੇ ਵਿੱਚ ਅੱਜ ਹਲਕੀ ਜਿਹੀ ਰਵਾਨਗੀ ਉੱਤਰ ਪੱਛਮ ਦੀਆਂ ਹਵਾਵਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਕੱਲ੍ਹ ਨਾਲੋਂ ਥੋੜ੍ਹਾ ਜਿਹੀ ਗਰਮੀ ਘਟੀ ਹੋਈ ਹੈ ਤੇ ਅੱਜ ਇਹ ਹਵਾ ਸਾਰਾ ਦਿਨ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਠੰਡ ਤਕਰੀਬਨ ਨਾ ਮਾਤਰ ਜਿਹੀ ਪੰਜਾਬ ਦੇ ਵਿੱਚ ਰਹਿ ਚੁੱਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪਵੇਗਾ ਤਾਂ ਹਲਕੀ ਜਿਹੀ ਠੰਡਕ ਦੀ ਵਾਪਸੀ ਹੁੰਦੀ ਹੋਈ ਦਿਖਾਈ ਦੇਵੇਗੀ। ਅੱਜ ਮੌਸਮ ਸਾਫ਼ ਰਹੇਗਾ। ਟੈਂਪਰੇਚਰ ਵੀ ਦਿਨ ਵੇਲੇ, ਯਾਨੀ ਕਿ ਸਵੇਰ ਵੇਲੇ ਜਾਂ ਰਾਤ ਵੇਲੇ ਦਾ ਤੇਰਾਂ ਤੋਂ ਪੰਦਰਾਂ ਡਿਗਰੀ ਦੇ ਵਿਚਕਾਰ ਅਤੇ ਦਿਨ ਦਾ ਤੀਹ ਡਿਗਰੀ ਤੋਂ ਉੱਪਰ ਸਾਰੇ ਹੀ ਖੇਤਰਾਂ ਨੂੰ ਕਰਦਾ ਹੋਇਆ ਦਿਖਾਈ ਦੇਵੇਗਾ। ਇਸ ਵਿੱਚ ਕੁਝ ਖਾਸ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇਵੇਗਾ। ਕੱਲ੍ਹ ਤੋਂ ਪੰਜਾਬ ਦੇ ਵਿੱਚ ਇੱਕ ਹਲਕਾ ਜਿਹਾ ਸਿਸਟਮ ਆਵੇਗਾ, ਜਿਹਦੇ ਅਸਰ ਸਦਕਾ ਵੱਖ-ਵੱਖ ਖੇਤਰਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਟੁੱਟਵੇਂ ਤੌਰ ਤੇ ਇਸ ਸਿਸਟਮ ਦਾ ਪ੍ਰਭਾਵ ਤੇਰਾਂ, ਚੌਦਾਂ, ਪੰਦਰਾਂ ਤੇ ਸੋਲਾਂ ਤਰੀਕ ਦੇ ਆਸ-ਪਾਸ ਪੰਜਾਬ ਵਿੱਚ, ਹਰਿਆਣਾ, ਰਾਜਸਥਾਨ ਤੇ ਪਹਾੜੀ ਖੇਤਰਾਂ ਦੇ ਵਿੱਚ ਹੁੰਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਤੇ ਹਲਕੀ ਗੜੇਮਾਰੀ ਸਾਰੇ ਹੀ ਖੇਤਰਾਂ ਨੂੰ ਪ੍ਰਭਾਵਿਤ ਕਰੇਗੀ ਪੰਜਾਬ ਵਿੱਚ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ।